ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਦ ਰਾਖੀ ਮੇਰੀ। ਇਹ ਮਾਝੇ ਦੀ ਪਾਵਨ ਪਵਿੱਤਰ ਧਰਤੀ ਹੈ, ਜਿਸ ਧਰਤੀ ਤੇ ਬਹੁਤ ਵੱਡੀਆਂ ਰੌਣਕਾਂ ਮੇਰੇ ਵੀਰੋ ਲੱਗੀਆਂ ਹੋਈਆਂ। ਪਿੰਡ ਅਲਗੋਂ ਕੋਠੀ ਜ਼ਿਲ੍ਹੇ ਤਰਨਤਾਰਨ ਦੀ ਬੁੱਕਲ ਵਿੱਚ ਵਸਿਆ ਹੋਇਆ ਪਿੰਡ ਹੈ। ਬਾਬਾ ਜਾਹਰਾ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਹੈ। ਹਰ ਸਾਲ ਦੀ ਤਰ੍ਹਾਂ ਵੱਡੀਆਂ ਰੌਣਕਾਂ ਲੱਗਦੀਆਂ। ਗੱਲ ਹੀ ਆਏ ਹੋਏ ਜਿਨ੍ਹਾਂ ਨੇ ਜੱਗੇ ਨੂੰ ਬਰੀਕੀਆਂ ਸਿਖਾਈਆਂ ਤੇ ਦੁਨੀਆ ਦਾ ਟੌਪਰ ਮੱਲ ਬਣਾਇਆ ਮੇਰੇ ਵੀਰੋ, ਸਰਦਾਰ ਦਵਾਰਾ ਸਿੰਘ ਦਰਬਾਰਾ ਸਿੰਘ ਦੇ ਸੁਪੁੱਤਰ ਦਾ ਬਹੁਤ ਵੱਡਾ ਨਾਮ ਹੈ। ਉਧਰ ਧੰਨਵਾਦ ਕਰਾਂਗੇ ਪ੍ਰਬੰਧਕ ਕਮੇਟੀ ਦਾ, ਸਰਦਾਰ ਕਰਮ ਸਿੰਘ ਜੀ ਆਏ ਹੋਇਆ, ਧੰਨਵਾਦ। ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਆਹ ਬਲਰਾਜ ਸਿੰਘ ਮਾਪਿਆਂ ਨੇ ਨਾਮ ਰੱਖਿਆ, ਉਹ ਪਹਿਲੀ ਕਬੱਡੀ ਪਾ ਲਿਆ ਤੇ ਪਹਿਲੀ ਡੇਢ ਵਾਲੀ ਪਵਾ ਕੇ ਕਹਿੰਦੇ ਪੁਆਇੰਟ ਲੈ ਕੇ ਆਪਣੀ ਟੀਮ ਦੇ ਵਾਪਸ ਆ ਗਿਆ ਹੈ। ਛੰਨਾ ਵਾਲਾ ਸੋਨੀ ਆਇਆ ਹੋਇਆ ਹੈ। ਆਓ ਮਾਣੇ ਕੇ ਪਿੰਡ ਹੈ, ਕਹਿੰਦੇ ਭੋਲੇ ਦਾ ਵੱਡਾ ਨਾਂ ਹੈ, ਦਿਲੋਂ ਧੰਨਵਾਦ ਤੇ ਸਤਿਕਾਰ ਕਰਾਂਗੇ। ਆਓ ਕਬੱਡੀਆਂ ਪੈਂਦੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਜਿੱਤ ਕੇ। ਚਾਰ ਦੇ ਚਾਰੇ ਤਿਆਰ ਨੇ। ਭੋਲਾ ਕਹਿੰਦੇ ਅਲਗੋਂ ਕੋਠੀ ਵਾਲਾ ਵੱਡਾ ਵੀਰ ਹੈ, ਨਾਲ ਕਹਿੰਦੇ ਛਾਲੂ ਆ ਮੇਰੇ ਮਿੱਤਰੋ। ਆਹ ਦੇਖਾਂਗੇ ਸਾਹਮਣੇ ਟੱਕਰ ਵੱਡੀ ਕਿ ਟੱਕਰੇ ਨੇ।
ਲਓ ਸਾਡੇ ਭਰਾ ਸਤਨਾਮ ਭਿੱਖੀ ਵੰਡਿਆ ਦੀ ਲੱਗੀ ਹੋਈ ਸਾਊਂਡ ਹੈ। ਉਸਤਾਦ ਕਹਿੰਦੇ ਬਲਕਾਰੇ ਬੰਨ ਨੇ ਆਪਣੇ ਜੇ ਚੇਲੇ ਤਿਆਰ ਕੀਤੇ, ਦੁਨੀਆ ਦੇ ਵਿੱਚ ਨਾਮ ਕਮਾਇਆ। ਚਾਹੇ ਗੱਲ ਜੱਗੇ ਅਲਗੋਂ ਵਾਲੇ ਦੀ ਹੋਵੇ, ਬੁੱਗੇ ਘਰਿਆਲੇ ਦੀ ਗੱਲ ਹੋਵੇ, ਹੈਪੀ ਲੱਧੂ ਹੋਣਾ ਦੀ ਗੱਲ ਹੋਵੇ, ਸ਼ਕਤੀ ਮਾਨ ਲੱਧੂ ਹੋਣਾ ਦੀ ਗੱਲ ਹੋਵੇ। ਲਓ ਖੇਡ ਦੇ ਮੈਦਾਨ ਦੇ ਵਿੱਚ ਆ ਵੀ ਕਹਿੰਦੇ ਬਲਕਾਰੇ ਬੰਨ ਦਾ ਚੇਲਾ ਹੈ। ਇਸ ਮੁੰਡੇ ਨੇ ਬੜੇ ਦੇਰ ਬਾਅਦ ਵਾਪਸੀ ਕੀਤੀ ਹੈ, ਗੋਡੇ ਦਾ ਆਪਰੇਟ ਕਰਾਇਆ ਹੈ। ਮਾਲਕ ਮੇਰਾ ਰੱਖੇ ਸੇਵਕਾ ਕਹਿੰਦੇ ਤਲਵੰਡੀ ਵਾਲਾ ਥੋੜੀ ਜਿਹੀ ਬੇਸ ਖੋਲ ਦੇ ਸਤਨਾਮ, ਤੇਰਾ ਧੰਨਵਾਦ। ਲਓ ਪਈ ਕਬੱਡੀ ਹੈ ਤੇ ਲਖਵੀਰ ਨਾਮ ਦੱਸ ਮੁੰਡੇ ਦਾ।
ਆਓ ਦੇਖਾਂਗੇ ਸਾਹਮਣੇ ਪੜਦਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ, ਪਰ ਆਹ ਕਹਿੰਦੇ ਉਸਤਾਦ ਬਲਕਾਰੇ ਦਾ ਚੇਲਾ ਮੇਰੇ ਮਿੱਤਰੋ, ਇਹਦਾ ਬੇਟਾ ਵੀ ਆਇਆ ਹੋਇਆ ਹੈ ਗੁਰਕੀਰਤ ਮੇਰੇ ਮਿੱਤਰੋ, ਸਾਡਾ ਭਤੀਜ ਹੈ, ਬੜਾ ਤਗੜਾ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡਿਆ, ਬਲਕਾਰੇ ਬੰਨ ਦਾ ਚੇਲਾ ਮੇਰੇ ਮਿੱਤਰੋ। ਅੱਗ ਅਲਗੋਂ ਕੋਠੀ ਪਿੰਡ ਹੈ ਜੱਗੇ ਦਾ, ਅੱਜ ਕਹਿੰਦੇ ਅਲਗੋਂ ਕੋਠੀ ਦੇ ਵਿੱਚ ਰੌਣਕ ਹੈ। ਆਹ ਦੇਖਾਂਗੇ ਸਾਹਮਣੇ ਉਹ ਮੁੰਡੇ ਇੱਕੋ ਜਿਹੇ ਸਰੀਰਾਂ ਵਾਲੇ ਘਰਿਆਲੇ ਵਾਲੇ ਭਿੜ ਭਿੜ ਆਉਂਦੇ ਆ ਮੇਰੇ ਵੀਰੋ, ਘਰਿਆਲੇ ਵਾਲੇ ਭਿੜ ਭਿੜ ਆਉਂਦੇ ਆ। ਆਓ ਕਬੱਡੀਆਂ ਪੈਂਦੀਆਂ ਲੈ ਵੀ ਸੰਧੂਆ, ਚਾਰ ਨੇ, ਦੋ ਗੁਰਾਂ ਦੀ ਸਿੱਖੀ ਦੇ ਸਰਦਾਰ ਲੱਗੇ ਹੋਏ ਆ, ਇੱਕ ਸ਼ਾਲੂ ਹੈ ਮਾਣੇ ਕੇ ਪਿੰਡ ਤੇ ਦੂਜੇ ਬਾਰੇ ਦੱਸ ਵੀ ਇਹ ਭੋਲਾ ਉਸੇ ਪਿੰਡ ਦਾ।
ਇਹ ਭੋਲਾ ਹੈ, ਕਹਿੰਦੇ ਭੋਲਾ ਏ, ਇਹ ਵੀ ਬਲਕਾਰੇ ਬੰਨ ਨੂੰ ਗੁਰੂ ਮੰਨਦਾ। ਲੋ ਸਾਹਮਣੇ ਇਹ ਲੰਬਾ ਕਹਿੰਦੇ ਕਾਲੇ।
ਕੇ ਪਿੰਡ ਵਾਲਾ ਤੇ ਸਾਹਮਣੇ ਕਹਿੰਦੇ ਤੇਜਿੰਦਰ ਨੇ ਟਰਾਈ ਕੀਤੀ ਹੋਈ ਆ। ਉਹ ਸਾਹਮਣੇ ਇਹ ਜੱਗੇ ਅਲਗੋਂ ਵਾਲੇ ਨੂੰ ਆਪਣਾ ਗੁਰੂ ਬਣਦਾ। ਉਹ ਸਾਹਮਣੇ ਮੈਚ ਕਹਿੰਦੇ ਆ, ਕਹਿੰਦੇ ਪੂਰੀ ਲਾਟ ਨਿਕਲਦੀ ਪਈ ਆ, ਪੂਰੀ ਅੱਗ ਨਿਕਲਦੀ ਪਈ ਆ। ਜਿੰਨੀ ਸੰਗਤ ਪੁੱਜੀ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ ਕਰਦੇ ਆ। ਜੱਗੇ ਅਲਗੋਂ ਵਾਲੇ ਦਾ ਡੈਡੀ ਪੁੱਜਾ ਹੋਇਆ। ਜਿਹੜੇ ਜਿਹੜੇ ਮਾਣ ਕਰਦੇ ਆ ਜੱਗੇ ਅਲਗੋਂ ਵਾਲੇ ਤੇ ਇੱਕ ਵਾਰੀ ਲਓ ਤਾੜਾ ਵੱਡਾ ਸਾਰਾ।
ਆਓ ਤਾੜੀਆਂ ਸਾਰੇ ਪਿੰਡ ਨੇ ਮਾਰਤੀਆਂ। ਲੈ ਵੀ ਜਦੋਂ ਸੰਧੂਆ ਜੱਗਾ ਜੱਫੇ ਲਾਉਂਦਾ, ਸਾਰਾ ਇਲਾਕਾ ਤਾੜੀਆਂ ਮਾਰਦਾ ਹੈ। ਪਹਿਲਾਂ ਅੱਖਾਂ ਦੇ ਸਾਹਮਣੇ ਮੇਰੇ ਮਿੱਤਰੋ ਬੀੜ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਟਰੈਕਟਰ ਜਿੱਤਿਆ ਤੇ ਮੁੰਡਾ ਉਸ ਤੋਂ ਬਾਅਦ ਕਈ ਕੱਪਾਂ ਦਾ ਮੇਰੇ ਮਿੱਤਰੋ ਬੈਸਟ ਹੋਇਆ ਹੈ। ਇਹ ਮਾਣ ਮਿਲਿਆ ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ। ਆਓ ਦਿਲੋਂ ਦੁਆਵਾਂ ਤੇ ਧੰਨਵਾਦ ਕਰਾਂਗੇ, ਸਤਿਕਾਰ ਹੈ। ਆਓ ਕਬੱਡੀ ਬਦਰਾਜ ਸਿੰਘ ਪਾਉਣ ਲਿਆ ਕਿ ਖੱਬੀ ਖਾਨ ਜੋ ਕਹਾਉਂਦੇ, ਕੀਤੇ ਕਈ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪਾੜ ਤੇ ਸ਼ੇਰਾਂ ਦੇ ਪੁੱਤਾਂ ਨੂੰ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ। ਪਰ ਆਹ ਦੇਖਾਂਗੇ ਸਾਹਮਣੇ ਇਹ ਜੈ ਕੇ ਸਿਰੇ ਦਾ ਪੁਆਇੰਟ ਜੋੜ ਦਿੱਤਾ ਹੈ। ਇੱਕ ਬੰਨੇ ਮਸਤਗੜ੍ਹ ਹੈ ਤੇ ਲੈ ਵੀ ਛੰਨਾ ਵਾਲਿਆ, ਆਓ ਘਰਿਆਲੇ ਵਾਲੇ ਵੀ ਸਿਰਾ ਕਰਵਾਉਂਦੇ ਆ। ਬਲਕਾਰੇ ਉਸਤਾਦ ਦੇ ਚੇਲੇ ਸਰਦਾਰ ਕਰਮ ਸਿੰਘ ਬੈਠੇ ਹੋਏ ਆ, ਸੋਨੀ ਵੱਡਾ ਭਰਾ ਹੈ ਤੇ ਸਰਦਾਰ ਜਗਤਾਰ ਸਿੰਘ ਦਾ ਧੰਨਵਾਦ ਕਰਾਂਗੇ। ਓਏ ਭੋਲਾ ਕਹਿੰਦੇ ਇਸੇ ਪਿੰਡ ਵਾਲਾ, ਆਓ ਇੱਕੋ ਜਿਹੇ ਸਰੀਰਾਂ ਵਾਲੇ ਭਿੜ ਪਏ ਮੇਰੇ ਵੀਰਿਓ, ਇਕੱਠ ਵੱਡਾ ਹੈ। ਧਰਤੀ ਕਹਿੰਦੇ ਕੋਠੀ ਅਲਗੋਂ, ਅਲਗੋਂ ਕਲਾਂ, ਅਲਗੋਂ ਖੁਰਦ, ਆਓ ਕਹਿੰਦੇ ਜਿਹੜੇ ਤਰਨ ਤਾਰਨ ਦੀ ਮੇਰੇ ਮਿੱਤਰੋ, ਉਹ ਬੱਲੇ ਬੱਲੇ ਬੱਲੇ, ਜਿਹੜੇ ਤਰਨ ਤਾਰਨ ਵਾਲੇ ਨੇ ਕਹਿੰਦੇ ਖੁੱਦੀ ਅੱਖਾਂ ਦੇ ਸਾਹਮਣੇ ਜਿਤਾਉਣ ਵਾਲੀ ਗੱਲ ਕੀਤੀ ਹੈ।
ਓ ਜਤਾਉਣ ਵਾਲੀ ਗੱਲ ਕੀਤੀ ਹੈ। ਮਾਝੇ ਵਾਲੇ ਆ, ਇਹ ਘੱਟ ਨਹੀਂ ਕਰਦੇ, ਜੇ ਪਿਆਰ ਕਰਦੇ ਆ ਤੇ ਤਾਂ ਵੀ ਹਿੱਕ ਠੋਕ ਕੇ ਕਰਦੇ ਆ, ਜੇ ਦੁਸ਼ਮਣੀ ਨਿਭਾਉਂਦੇ ਆ ਉਹ ਵੀ ਹਿੱਕ ਠੋਕ ਕੇ ਨਿਭਾਉਂਦੇ ਆ। ਲਓ ਸਾਹਮਣੇ ਸੇਵਕੋ ਤਲਵੰਡੀ ਵਾਲੇ ਨੇ ਕਬੱਡੀ ਪਾਈ ਹੋਈ ਹੈ ਤੇ ਸਾਹਮਣੇ ਮੁੰਡਾ ਹੋ ਗਿਆ ਮੂਹਰੇ, ਵੇਖਦੇ ਆ ਮਸਤ ਕਰੀਆ। ਉਹ ਸਾਹਮਣੇ ਪਰ ਧੂੜਾ ਪੱਟਦਾ। ਅਗਲੀ ਕਬੱਡੀ ਪਈ ਹੋਈ ਹੈ, ਪੰਡਤ ਨੇ ਕਬੱਡੀ ਪਾ ਦਿੱਤੀ ਹੈ। ਪੰਡਤ ਦੁੱਗਰੀ ਵਾਲੇ ਦੀਆਂ ਗੱਲਾਂ ਹੁੰਦੀਆਂ। ਪੰਡਤ ਕਹਿੰਦੇ ਸੁਰ ਸਿੰਘ ਵਾਲਾ ਖੇਡਦਾ ਖੇਡਦਾ ਜਾ ਵਸਿਆ ਕੈਨੇਡਾ ਦੇ ਵਿੱਚ ਤੇ ਚਾਰ ਜਾਫੀਆਂ ਦੇ ਵਿੱਚੋਂ ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਨੇ ਟਰਾਈ ਕੀਤੀ, ਹਰਮਨ ਕਹਿੰਦੇ ਇਹ ਝਟਕੇ ਵਾਪਿਆ ਆ, ਕਹਿੰਦੇ ਸੱਤੂ ਹੈ ਮਾਣੇ ਕੇ ਪਿੰਡ।
ਆਓ ਕਹਿੰਦੇ ਮਾਣੇ ਕੇ ਪਿੰਡ ਆ, ਭੋਲੇ ਦਾ ਜਿਹਨੇ ਵਿਸਲ ਫੜੀ ਹੋਈ ਹੈ। ਲੈ ਵੀ ਸੱਤੂ, ਆਓ ਤੇਰੇ ਪਿੰਡ ਵਾਲਾ ਭੋਲਾ ਉਸਤਾਦ ਵੀ ਆਇਆ ਹੋਇਆ ਹੈ। ਦਿਲੋਂ ਧੰਨਵਾਦ ਆ, ਮਾਣੇ ਕੇ ਪਿੰਡ ਵਾਲਾ ਮੁੰਡਾ ਆਇਆ ਤੇ ਹੋ ਗਿਆ। ਇਸ ਇਲਾਕੇ ਨੇ ਦਿੱਤਾ ਕੁਛ, ਧੰਨਵਾਦ ਹੈ ਤੁਹਾਡਾ ਪੁੱਜਣ ਦੇ ਦਿਲੋਂ ਦੁਆਵਾਂ ਨੇ ਮੇਰੇ ਮਿੱਤਰੋ। ਗੱਲਾਂ ਕਹਿੰਦੇ ਢੋਲੇ ਪੀਰ ਬਾਬਾ ਜੀ ਦੀਆਂ ਚੱਲਦੀਆਂ, ਅੱਠ ਜੂਨ ਨੂੰ ਬਾਗੀ ਦਾ ਅਖਾੜਾ ਹੈ ਤੇ ਵੱਡਾ ਸ਼ੋਅ ਮੈਚ ਹੋਣਾ ਮੇਰੇ ਮਿੱਤਰੋ। ਆਹ ਦੇਖਾਂਗੇ ਸਾਹਮਣੇ ਆਹ ਮੁੰਡਾ ਕਹਿੰਦੇ ਸਿਰੇ ਦਾ ਜੱਫਾ ਲੈ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਦਿਲੋਂ ਦੁਆਵਾਂ ਤੇ ਸਤਿਕਾਰ ਕਰਾਂਗੇ, ਧੰਨਵਾਦ ਆਏ। ਉਧਰ ਸਰਦਾਰ ਕਰਮ ਸਿੰਘ ਜੀ ਵੱਡੇ ਪਿਆਰ ਦੇ ਕੇ ਗਏ ਇਸ ਇਹਨਾਂ ਬੋਲਾਂ ਦੇ ਲਈ, ਮੈਂ ਧੰਨਵਾਦ ਕਰੂੰਗਾ। ਆਓ ਕਬੱਡੀ ਹੈਪੀ ਦੀ ਪੈ ਰਹੀ ਹੈ, ਮੱਲ ਚਾਰ ਤੇ ਚਾਰੇ ਤਿਆਰ ਨੇ। ਆਓ ਮੱਲ ਚਾਰ ਤੇ ਚਾਰੇ ਦੇ ਚਾਰੇ ਤਿਆਰ ਤੇ ਹੈਪੀ ਪੁਆਇੰਟ ਲੈ ਕੇ ਵਾਪਸ ਤੇ ਤਗੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਲੈ ਵੀ ਸੰਧੂਆ ਕਬੱਡੀ ਪੈ ਗਈ ਹੈ।
ਆਓ ਕਬੱਡੀ ਪੈ ਗਈ ਆ, ਕਬੱਡੀ ਪੈ ਗਈ ਆ। ਚਾਰ ਜਾਫਿਆਂ ਤੇ ਹੱਲਾ ਬੋਲਿਆ ਹੋਇਆ।
ਕਿ ਜੋ ਖੁੰਝ ਜਾਵੇ ਨਿਸ਼ਾਨੇ ਤੋਂ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰ ਜੇ ਵਾਰ। ਲਓ ਸਾਹਮਣੇ ਕਹਿੰਦੇ ਸ਼ਾਲੂ ਮਾਣਿਕਿਆਂ ਵਾਲੇ ਨੇ ਟਰਾਈ ਕੀਤੀ ਆ, ਪੁਆਇੰਟ ਜਿਹੜਾ ਹੈ ਮਸਤ ਗੜ ਦੇ ਖੜੀ ਪਾਉਣ ਲਈ। ਇਹ ਕਹਿੰਦੇ ਮੁੰਡਾ ਭੂਰਿਆਂ ਵਾਲਾ ਬਲਰਾਜ ਹੈ। ਭੂਰਿਆਂ ਪਿੰਡ ਦੇ ਵਿੱਚ ਕਹਿੰਦੇ ਛੇ ਜੂਨ ਨੂੰ ਉਹ ਵੱਡੇ ਕਬੱਡੀ ਕੱਪ ਤੇ ਵੱਡੀਆਂ ਰੌਣਕਾਂ ਲੱਗਣੀਆਂ। ਹੁਣ ਚਾਰ ਜਾਫੀਆਂ ਦੇ ਵਿੱਚੋਂ ਜੈਦੀਪ ਕਹਿੰਦੇ ਤਿਆਰ, ਤੇ ਆ ਵੀ ਮੁੰਡਾ ਕਹਿੰਦੇ ਜੇ ਮਿਹਨਤਾਂ ਲਾਉਂਦਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਨਾਮ ਆਪ ਬੋਲੂ। ਤੇ ਇੱਧਰ ਕੀ
ਰਾਹ ਭੁੱਲ ਗਿਆ ਬਲਰਾਜ, ਰਾਹ ਭੁੱਲਦੇ ਜਾਂਦੇ। ਹੁਣ ਤਾਂ ਗਰਮੀ ਵੀ ਥੋੜੀ ਘਟ ਗਈ ਹੈ, ਸਾਮਾ ਵੀ ਸੰਧੂਰੀ ਹੋ ਗਿਆ ਹੈ, ਪੰਛੀ ਵੀ ਘਰਾਂ ਨੂੰ ਆ ਗਿਆ ਹੈ। ਆਓ ਪੰਛੀ ਵੀ ਘਰਾਂ ਨੂੰ ਆ ਗਿਆ ਹੈ। ਉਧਰ ਬਾਊ ਨਵੇਂ ਪਿੰਡੀਆ ਦਿਖਿਆ, ਖੱਟਾ ਪਰਨਾ ਲਿਆ, ਮਹਾਨ ਕਬੱਡੀ ਖਿਡਾਰੀ ਅਮਰਤ ਭੂਰਿਆਂ ਵਾਲਾ ਦਿਖਿਆ ਹੈ। ਇਹ ਮਹਾਨ ਕਬੱਡੀ ਦੇ ਹੀਰੇ ਨੇ ਸਾਡੀ ਖੇਡ ਕਬੱਡੀ ਦੇ। ਲੈ ਵੀ ਬਾਊ ਕਾਇਮ ਆ, ਆਹ ਮੁੰਡਾ ਕਹਿੰਦਾ ਕਾਇਮ ਆ, ਝੋਟਿਆ ਦਿਲੋਂ ਦਵਾਵਾਂ ਨੇ। ਆਹ ਦੇਖਾਂਗੇ ਸਾਹਮਣੇ, ਆਓ ਸ਼ਾਲੂ ਆ ਕਹਿੰਦੇ ਮੇਰੇ ਮਿੱਤਰੋ ਮਾਣੇ ਕੇ ਪਿੰਡ ਵਾਲਾ। ਆਓ ਦੇਖਾਂਗੇ ਸਾਹਮਣੇ ਮੁੰਡੇ ਕਹਿੰਦੇ ਚੜ੍ਹਦੀ ਬਰੇਸ ਦੀਆਂ ਕਾਲੀਆਂ ਗਾਣਾ ਕਬੱਡੀ ਦੇ ਸਟਾਰਾਂ ਦੇ ਲਈ। ਜੇ ਕਬੱਡੀ ਚੱਲਦੀ ਆਏ, ਆਹ ਮੁੰਡਿਆਂ ਦੇ ਨੰਗੇ ਪਿੰਡਿਆਂ ਦੀ ਮਿਹਨਤ ਬਦੌਲਤ ਸਾਡੇ ਘਰਾਂ ਦੇ ਚੁੱਲ੍ਹੇ ਚੱਲਦੇ ਆ। ਕਬੱਡੀ ਜਿੰਦਾਬਾਦ ਹੈ, ਉਹ ਜਿੰਦਾਬਾਦ ਸਦਾ ਰਹਿਣੀ ਹੈ। ਤਲਵੰਡੀ ਵਾਲਾ ਸੇਵਕ ਹੈ ਮੇਰੇ ਵੀਰੋ, ਆਓ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਉਸਤਾਦ ਆਪ ਆਇਆ ਹੋਇਆ ਹੈ, ਜੱਗੇ ਦਾ ਉਸਤਾਦ ਸ਼ਕਤੀ
ਲੱਧੂ ਦੀ ਧਰਤੀ ਤੇ ਸੋਨੇ ਦੀ ਮੁੰਦੀ ਦੇ ਨਾਲ ਮਾਣ ਸਨਮਾਨ ਹੋਇਆ, ਮੋਟਰਸਾਈਕਲਾਂ ਦੇ ਨਾਲ, ਐਲਈਡੀਆਂ ਦੇ ਨਾਲ ਮਾਣ ਸਨਮਾਨ ਹੋਇਆ। ਬਲਕਾਰਾ ਬੰਨ ਜਦ ਜਾਫ ਲੈਣ ਦੇ ਵਿੱਚ ਹੁੰਦਾ ਸੀ, ਜਿਹੜੇ ਰੇਡਰ ਅੱਗੇ ਖੜ ਜਾਂਦਾ ਸੀ ਬੰਨ ਲਾ ਦਿੰਦਾ ਸੀ, ਐਵੇਂ ਨਹੀਂ ਨਾ ਬਣੇ। ਲਓ ਖੇਡ ਦੇ ਮੈਦਾਨ ਦੇ ਵਿੱਚ ਭੋਲਾ ਭੋਲਾ ਅਲਗੋਂ ਵਾਲਾ, ਇਹ ਨਹੀਂ ਸੁੱਕਾ ਜਾਣ ਦਿੰਦਾ। ਜੇ ਇਹਨਾਂ ਤਾੜੀਆਂ ਤੋਂ ਵੱਧ ਕੇ ਪਿਆਰ ਹੋਰ ਪਿਆਰ ਨਹੀਂ ਹੋ ਸਕਦਾ। ਲੋ ਸੱਤੂ ਕਹਿੰਦੇ ਮਾਣੇ ਕੇ ਪਿੰਡ ਵਾਲੇ ਨੇ ਕਬੱਡੀ ਪਾਈ ਹੋਈ ਹੈ। ਬਾਊ ਹੁਣੀ ਆਏ ਹੋਏ ਅਮਰਤ ਭੂਰੀਆਂ ਵਾਲਾ, ਆਉਣ ਵਾਲੇ ਸਮੇਂ ਦਾ ਚੋਟੀ ਦਾ ਮੁੰਡਾ ਰੇਡਰ ਬਣੂ, ਸਮਾਂ ਬੋਲੂਗਾ। ਲੋ ਖੇਡ ਦੇ ਮੈਦਾਨ ਦੇ ਵਿੱਚ ਲੋ ਮੁੰਡਾ ਮਸਤ ਕਰੀਆ, ਇਹ ਜੈਦੀਪ ਹੈ ਜਿਹਨੇ ਸਾਹਮਣੇ ਜਿੰਦੇ ਜਾੜ ਦਿੱਤੇ ਆ, ਜਿੰਦੇ ਜਾੜ ਦਿੱਤੇ, ਤਾੜੀ ਆਪ ਲਾ ਦਿਓ, ਮੁੰਡੇ ਨੂੰ ਹੌਸਲਾ ਦੇ ਦਿਓ।
ਇਹ ਜੈ ਤਾਂ ਮਾਣੇ ਕੇ ਪਿੰਡ ਵਾਲੇ ਨੂੰ ਫੜ ਲਿਆ ਹੈ। ਇਹਦੀ ਜੈ ਦੀ ਵੀ ਤਗੜਾ ਮਾਲਾ ਸਾਡੀ ਖੇਡ ਕਬੱਡੀ ਦਾ ਦਿਲੋਂ ਸਤਿਕਾਰ ਹੈ। ਅੱਜ ਕਹਿੰਦੇ ਮੇਰੇ ਮਿੱਤਰੋ ਅਲਗੋਂ ਕੋਠੀ ਦੇ ਵਿੱਚ ਵੱਡਾ ਮੇਲਾ ਹੈ। ਬਾਊ ਆਇਆ ਨਵੇਂ ਪਿੰਡੀਆ ਤੇ ਕਹਿੰਦੇ ਮਨਜੀਤ ਖੇਡੂ ਐਤਕੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਗਿੱਧੇ ਗਮਾਨਪੁਰੀਆ ਦੀ ਬਦੌਲਤ, ਜਿੰਦਰ ਵਿਰਕ ਉਹਨਾਂ ਦੀ ਬਦੌਲਤ ਤੇ ਗਮਾਨਪੁਰੀਆ ਗਿੰਦਾ ਮੇਰੇ ਮਿੱਤਰੋ ਝੋਟਾ ਪ੍ਰਮੋਟਰ ਹੈ ਸਾਡੀ ਖੇਡ ਕਬੱਡੀ ਦਾ, ਜਿਹਨੇ ਅਨੇਕਾਂ ਖਿਡਾਰੀ ਯੂਰਪ ਦੇ ਕਹਿੰਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਖਿਡਾਉਣੇ ਆ। ਗਮਾਨਪੁਰੀਏ ਗਿੰਦੇ ਭਰਾ ਦਾ ਮੈਂ ਧੰਨਵਾਦ ਕਰੂੰਗਾ, ਜਿਹਦੀ ਬਦੌਲਤ ਕਹਿੰਦੇ ਨਵੇਂ ਪਿੰਡੀਆਂ ਮਨਜੀਤ, ਆਓ ਨਾਲ ਕਹਿੰਦੇ ਲਵ ਬਲੇਰਾ ਵਾਲਾ, ਆਓ ਫਰਾਂਸ ਦੇ ਵੱਖ-ਵੱਖ ਕਬੱਡੀ ਦੇ ਖੰਡੇਰਾਂ ਵਿੱਚ ਖੇਡੂਗਾ। ਦਿਲੋਂ ਧੰਨਵਾਦ। ਪਰ ਆ ਦੇਖਾਂਗੇ ਸਾਹਮਣੇ ਓਏ ਹੈਪੀ ਤੇ ਦੂਜੇ ਬੰਨੇ ਇਹ ਛੋਟਾ ਕਹਿੰਦੇ ਪ੍ਰੀਤ ਹੈ ਲੱਧੂ ਵਾਲਾ।
ਓ ਛੋਟਾ ਕਹਿੰਦੇ ਪ੍ਰੀਤ ਖੇਡਿਆ ਯੂਕੇ ਦੇ ਮੈਦਾਨਾਂ ਦੇ ਵਿੱਚ, ਇੰਗਲੈਂਡ ਦੇ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਜਤਿੰਦਰ ਨੇ ਬਲਰਾਜ ਭੂਰੇ ਪਿੰਡ ਵਾਲਾ। ਭੂਰੇ ਪਿੰਡ ਦੀ ਜਦ ਗੱਲ ਚੱਲਦੀ ਹੈ, ਕਬੱਡੀ ਦੇ ਮਹਾਨ ਖਿਡਾਰੀਆਂ ਦਾ ਜ਼ਿਕਰ ਆਉਂਦਾ ਹੈ। ਸੰਤਾਂ ਦੀ ਧਰਤੀ, ਮਹਾਂਪੁਰਸ਼ਾਂ ਦੀ ਧਰਤੀ ਹੈ। ਲਓ ਅਗਲੇ ਬੰਨੇ ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਆ ਵੰਜ ਬਰਾਬਰ ਕੌਣ ਕਰਦਾ। ਲਓ ਛੋਟਾ ਕਹਿੰਦਾ ਪ੍ਰੀਤ ਲੱਗਾ ਹੋਇਆ, ਪਰ ਟਰਾਈਆਂ ਕੀਤੀਆਂ, ਟਰਾਈ ਕਹਿੰਦੇ ਅਲਗੋਂ ਵਾਲੇ ਨੇ ਸਾਹਮਣੇ ਟੇਕਿਆ ਹੁੰਦਿਆਂ ਨੂੰ ਮੱਥਾ। ਅਗਲੇ ਬੰਨੇ ਚਾਰ ਜਾਫੀਆਂ ਦੇ ਵਿੱਚ ਵੇਖਦੇ ਹੁਣ ਕਿਹੜਾ ਮੁੰਡਾ ਇਸ ਗੱਭਰੂ ਨੂੰ ਰੋਕ ਕੇ ਉਹ ਸਮਾਂ ਰੋਕਣ ਦਾ ਇੰਤਜ਼ਾਰ ਕਰਾਉਂਦਾ। ਗੱਲਾਂ ਟਿਕਾਣੇ ਲੱਗਣਗੀਆਂ। ਤੀਹ ਸੈਕਿੰਡ ਦੀ ਖੇਡ ਅੱਜ ਕਹਿੰਦੇ ਡਾਲਰਾਂ ਦੀ ਖੇਡ ਹੋ ਗਈ ਹੈ, ਪੌਂਡਾਂ ਦੀ ਖੇਡ ਹੋ ਗਈ ਹੈ। ਲਓ ਸਾਹਮਣੇ ਜਤਿੰਦਰ, ਜਤਿੰਦਰ ਜੀ ਨੇ ਗੁੱਟ ਫੜ ਲਿਆ। ਵੇਖਦੇ ਆ ਕੀ ਬਣਦਾ ਹੁਣ, ਭੱਜੂ ਜਾਂ ਜੱਫਾ ਲੱਗੂ ਲੱਗੂ। ਗੱਲ ਸਮੇਂ ਤੇ ਤਾੜੀ ਆਪ ਲਾ ਦਿਓ।
ਦੋਵਾਂ ਪਿੰਡ ਆਏ ਆਓ ਸਤਿਕਾਰ ਹੈ ਮੇਰੇ ਵੀਰਿਓ। ਬਾਬਾ ਮੇਜਰ ਸਿੰਘ ਜੀ ਬਹੁਤ ਵੱਡੇ ਪਿਆਰ ਦੇ ਕੇ ਗਏ ਹੈ। ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਵੱਡਾ ਭਰਾ ਜੱਗਾ ਤੇ ਡਾਕਟਰ ਹਰਚੰਦ ਤੇ ਸਰਦਾਰ ਲਖਵਿੰਦਰ ਸਿੰਘ ਜੀ ਵਾੜਾ ਤੇਲੀਆਂ ਪਿੰਡ ਆਏ ਤੇ ਸਰਦਾਰ ਸ਼ਿੰਦਾ ਸਿੰਘ ਜੀ ਵਾੜਾ ਤੇਲੀਆਂ ਵਾਲੇ ਪੁੱਜੇ ਹੋਏ ਹੈ। ਜੱਗੇ ਦੇ ਵੀਰ, ਉਹਨਾਂ ਦਾ ਮੈਂ ਧੰਨਵਾਦ ਕਰੂੰਗਾ, ਦਿਲੋਂ ਸਤਿਕਾਰ ਹੈ। ਪਰ ਆਹ ਦੇਖਾਂਗੇ ਸਾਹਮਣੇ, ਉਹ ਬੱਲੇ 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 ਬੱਲੇ, ਆਓ ਤਲਵੰਡੀ ਵਾਲਾ, ਤਲਵੰਡੀ ਵਾਲਾ, ਉਹ ਤਲਵੰਡੀ ਵਾਲਾ ਖਿੱਚ ਲਿਆ ਆ ਮੇਰੇ ਵੀਰਿਓ, ਪਰ ਪੁਆਇੰਟ
ਤੋਲੇ ਵਾਲੇ ਦੀ ਯਾਦ ਆ ਗਈ। ਇਸ ਮੁੰਡੇ ਦਾ ਕੱਦ ਵੀ ਛੇ ਫੁੱਟ ਦੇ ਕਰੀਬ ਹੋਣਾ ਹੈ। ਲਓ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੰਡਤ ਨੇ ਕਬੱਡੀ ਪਾਈ ਹੋਈ ਹੈ। ਹੁਣ ਸਾਹਮਣੇ ਚਾਰ ਲਾਉਂਦੇ ਪਏ ਪੱਟਾਂ ਦੇ ਥਾਪੀਆਂ। ਲਓ ਸੱਤੂ ਕਹਿੰਦੇ ਮਾਣੇ ਅਲਗੋਂ ਵਾਲੇ ਨੇ ਵੀ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਨਾਮ ਬਣਾਇਆ ਹੋਇਆ ਹੈ। ਭਰਾ ਦੇ ਵੱਡੇ ਵੱਡੇ ਜੱਫੇ ਦੇਖਣ ਨੂੰ ਮਿਲਦੇ ਆ। ਸਾਹਮਣੇ ਹੁਣ ਪਈ ਹੋਈ ਕਬੱਡੀ ਹੈ, ਵੇਖਦੇ ਆ ਕੀ ਬਣਦਾ ਹੈ ਕਿ ਮੁੜਕੋ ਮੁੜਕੀ ਹੋ ਗਿਆ ਏ ਜੋੜ ਚੋਪੜਾਂ ਦਾ।
ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਕਰਮ ਖੂਨ ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਦੇਖਾਂਗੇ ਸਾਹਮਣੇ, ਉਹ ਬੱਲੇ ਬੱਲੇ ਹੋਈ ਪਈ ਐ। ਲਾਉਂਦੇ ਐ ਮੁੰਡੇ ਕਹਿੰਦੇ ਮਸਤ ਕੜੀਏ, ਸਰੇ ਸਰੇ ਦੇ ਜੱਫੇ ਲਾਉਂਦੇ ਐ। ਉਹਦੇ ਕਹਿੰਦੇ ਗੋਪੀ ਵੀ ਇਸੇ ਪਿੰਡ ਵਾਲਾ ਵੱਡਾ ਭਰਾ ਸਾਡੀ ਖੇਡ ਕਬੱਡੀ ਦਾ ਅਣਮੁੱਲਾ ਹੀਰਾ ਹੈ, ਦਿਲੋਂ ਮੈਂ ਧੰਨਵਾਦ ਕਰੂੰਗਾ। ਆਹ ਦੇਖਾਂਗੇ ਸਾਹਮਣੇ ਪੈਂਦੀਆਂ ਕਬੱਡੀਆਂ, ਨਾਲ ਕਹਿੰਦੇ ਮੇਰੇ ਮਿੱਤਰੋ ਭੋਲੇ ਵਰਗੇ ਤੇ ਭੋਲੇ ਦੀ ਹਿੱਕ ਦੇ ਵਿੱਚ ਟੱਚ ਕੀਤਾ ਕਰੂੰਗਾ। ਉਧਰ ਬਾਬਾ ਮੇਜਰ ਸਿੰਘ ਜੀ ਬੈਠੇ ਹੋਏ ਆ। ਜਦੋਂ ਉਦੋਂ ਇਸ ਅਸਥਾਨ ਤੇ ਮੇਲਾ ਹੁੰਦਾ ਤੇ ਗਾਇਕ ਦੀ ਸੇਵਾ ਜਿਹੜੇ ਬਾਬਾ ਮੇਜਰ ਸਿੰਘ ਜੀ ਵਲਟੋਹੇ ਵਾਲੇ ਮਹਾਂਪੁਰਸ਼ ਕਰਾਉਂਦੇ, ਮੈਂ ਧੰਨਵਾਦ ਕਰੂੰਗਾ। ਆਹ ਦੇਖਾਂਗੇ ਸਾਹਮਣੇ, ਉਹ ਬੱਲੇ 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 ਬੱਲੇ, ਉਹੀ ਜਾਫੀ ਅਲਗੋਂ ਕੋਠੀ ਪਿੰਡ ਆ ਮੇਰੇ ਮਿੱਤਰੋ, ਅੱਜ ਧਰਤੀ ਵੱਡੀ ਆ, ਪਰ ਆਹ ਦੇਖਾਂਗੇ ਸਾਹਮਣੇ
ਆਇਆ ਕਹਿੰਦੇ ਗੋਡਿਆਂ ਤੇ ਇਧਰ ਜੱਗੇ ਅਲਗੋਂ ਵਾਲੇ ਦਾ ਡੈਡੀ ਬਾਪੂ ਦਰਬਾਰਾ ਸਿੰਘ ਬਹੁਤ ਸਾਰਾ ਪੰਜਾਬੀ ਬੋਲਾਂ ਨੂੰ ਪਿਆਰ ਦੇ ਗਿਆ, ਜਿਹਦੇ ਪੁੱਤ ਦੇ ਯੂਰਪ ਦੇ ਵਿੱਚ ਚਰਚੇ ਹੋਏ ਐ, ਹੁਣ ਨਿਊਜ਼ੀਲੈਂਡ ਦੇ ਵਿੱਚ ਚੜ੍ਹਦੀ ਕਲਾ ਰੱਖੇ। ਲਓ ਸਾਹਮਣੇ ਕਹਿੰਦੇ ਬਲਰਾਜ ਕਹਿੰਦੇ ਭੂਰਿਆਂ ਵਾਲੇ ਨੇ ਕਬੱਡੀ ਪਾਈ ਹੋਈ ਐ। ਹੁਣ ਵੇਖਦੇ ਆ ਬਲਰਾਜ ਨੂੰ ਕੌਣ ਰੋਕੂ। ਮਾਣ ਹੈ ਬਲਰਾਜ ਨੂੰ ਆਪਣੇ ਪੱਟਾਂ ਦੇ ਸਾਹਮਣੇ ਛੋਟਾ ਪ੍ਰੀਤ ਲੱਗਾ ਹੋਇਆ, ਇਹ ਵੀ ਮੁੰਡਾ ਬੜਾ ਥੱਕ ਜੋੜਾ ਕਬੱਡੀ ਦਾ, ਪਰ ਸਾਹਮਣੇ ਪੁਆਇੰਟ
ਅੱਜ ਕਹਿੰਦੇ ਮੇਰੇ ਮਿੱਤਰੋ ਧਰਤੀ ਅਲਗੋਂ ਕੋਠੀ ਪਿੰਡ ਦੀ ਹੈ। ਉਧਰ ਵੱਡਾ ਮਾਣ ਵੱਡਾ ਸਤਿਕਾਰ ਇਸ ਨਗਰ ਨੇ ਦਿੱਤਾ ਹੈ। ਮੈਂ ਧੰਨਵਾਦ ਕਰੂੰਗਾ ਬਲਕਾਰੇ ਉਸਤਾਦ ਦਾ। ਪਹਿਲੀਆਂ ਦੇ ਵਿੱਚ ਮੇਰੇ ਮਿੱਤਰੋ ਇਸ ਇਲਾਕੇ ਨੇ ਬੜਾ ਮਾਣ ਦਿੱਤਾ, ਮੈਂ ਦਿਲੋਂ ਦੁਆਵਾਂ ਨੇ ਦਿਲੋਂ ਧੰਨਵਾਦ ਕਰੂੰਗਾ। ਆਹ ਦੇਖਾਂਗੇ ਸਾਹਮਣੇ ਕਬੱਡੀ ਪੈ ਰਹੀ ਹੈ ਚਾਰ ਤੇ ਚਾਰਾਂ ਦੇ ਵਿੱਚੋਂ ਗੁਰਾਂ ਦੀ ਸਿੱਖੀ ਦਾ ਸਰਦਾਰ ਮੇਰੇ ਵੀਰੋ ਕਬੱਡੀ ਦੀਆਂ ਬਰੀਕੀਆਂ ਆਓ ਬਲਕਾਰੇ ਉਸਤਾਦ ਤੋਂ ਸਿੱਖੇ ਆਉਣ ਵਾਲੇ ਸਮੇਂ ਦੇ ਵਿੱਚ ਮੁੰਡੇ।
ਆਰਤੀਆ ਸਾਹਿਬ ਸਰਦਾਰ ਕਰਮਜੀਤ ਸਿੰਘ ਸੋਹਣਾ ਸਾਡਾ ਵੀਰ ਤੇ ਨਾਲ ਸਾਢੇ ਸਤਾਰਾਂ ਪੁਆਇੰਟ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਬਲਕਾਰੇ ਕੋਚ ਦੀ ਟੀਮ ਦੇ ਤੇ ਸਤਾਰਾਂ ਪੁਆਇੰਟ ਮਸਤਗੜ੍ਹ ਦੀ ਟੀਮ ਦੇ। ਬੜੇ ਕਹਿੰਦੇ ਉੱਨੀ ਇੱਕੀ ਦੇ ਨਾਲ ਚੱਲਦਾ ਮਾਂ ਖੇਡ ਕਬੱਡੀ ਦਾ ਮੁਕਾਬਲਾ ਹਾਫ ਹੋ ਗਿਆ ਹੈ। ਹਾਫ ਤੋਂ ਬਾਅਦ ਵੀ ਕਹਿੰਦੇ ਵੱਡੀ ਲਾਟ ਨਿਕਲੀ ਹੈ। ਜੇ ਕਿਸੇ ਨੇ ਪੰਜਾਹ ਸੌ ਦੋ ਸੌ ਰੁਪਈਆ ਮੁੰਡਿਆਂ ਦੀਆਂ ਰੇਡਾਂ ਤੇ ਜੱਫਿਆਂ ਤੇ ਲਾਉਣਾ ਹੈ ਤਾਂ ਆਪਾਂ ਜ਼ਰੂਰ ਇਹਨਾਂ ਨੰਗਿਆਂ ਪਿੰਡਿਆਂ ਵਾਲਿਆਂ ਨੂੰ ਮਤਾਂ ਵਾਲੇ ਬੰਨੇ ਦੂਸਰੀ ਸਾਈਡ ਚਲੇ ਗਈ ਹੈ। ਹੁਣ ਕਹਿੰਦੇ ਹਾਫ ਤੋਂ ਬਾਅਦ ਲੋ ਪੰਡਤ ਨੇ ਕਬੱਡੀ ਪਾਈ ਹੋਈ ਹੈ। ਭੋਲਿਆ ਉਹ ਮੇਲਾ ਅੱਜ ਪਿੰਡ ਦਾ ਹੈ। ਆਹ ਸਾਹਮਣੇ ਕਹਿੰਦੇ ਜਤਿੰਦਰ ਸਿੱਖੀ ਵੀ ਰੱਖੀ ਹੋਈ ਹੈ, ਪਰ ਪੰਡਤ ਕਿੱਥੇ ਆ?
ਗੁਰਪ੍ਰੀਤ ਅਮਰੀਕਾ ਵਸ ਗਿਆ ਹੈ ਤੇ ਫਤਿਹ ਟਰਾਂਸਪੋਰਟ ਮੇਰੇ ਮਿੱਤਰੋ ਵੱਡੇ ਭਰਾ ਗੁਰਦੀਪ ਸਿੰਘ ਦੀ ਹੈ, ਜਿਹਦੇ ਸੁਪੁੱਤਰ ਇੱਕ ਅਮਰੀਕਾ ਇੱਕ ਕੈਨੇਡਾ ਵਸ ਗਿਆ ਹੈ। ਫਤਿਹ ਟਰਾਂਸਪੋਰਟ ਵਾਲੇ ਸਰਦਾਰ ਗੁਰਦੀਪ ਸਿੰਘ ਉਹਨਾਂ ਦਾ ਮੈਂ ਧੰਨਵਾਦ ਕਰੂੰਗਾ, ਵੱਡੀ ਸਪੋਰਟ ਕਰਦੇ ਆ ਕਬੱਡੀ ਨੂੰ। ਆਹ ਕਹਿੰਦੇ ਮੇਰੇ ਮਿੱਤਰੋ ਬਲਕਾਰੇ ਉਸਤਾਦ ਦਾ ਚੇਲਾ, ਇਹਦਾ ਤਲਵੰਡੀ ਪਿੰਡ ਹੈ, ਉਹ ਮਾਪਿਆਂ ਨੇ ਗੁਰਸੇਵਕ ਸਿੰਘ ਨਾਮ ਰੱਖਿਆ ਹੈ। ਉਹ ਕਹਿੰਦੇ ਕੋਠੇ ਜੱਟਾਂ ਵੱਲ ਮੇਰੇ ਵੀਰੋ, ਉਹ ਬੱਲੇ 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 ਕੌਣ ਕਰਵਾਵੇਗਾ, ਇਹਨੇ ਭੱਜ ਜਾਣਾ, ਉਹ ਏਡਾ ਬੰਦਾ ਫੜਨਾ ਕੋਈ ਮਜ਼ਾਕ।
ਅੱਪੇ ਨੇ ਪਾਈ ਆ ਕਾਲੇ ਕੇ ਪਿੰਡ ਵਾਲੇ ਨੇ। ਇਹ ਆਪਣਾ ਉਸਤਾਦ ਜੱਗੇ ਅਲਗੋਂ ਵਾਲੇ ਨੂੰ ਮੰਨਦਾ ਹੈ। ਲਓ ਸਾਹਮਣੇ ਪਈ ਕਬੱਡੀ ਹੈ। ਭੋਲਿਆ ਉਹ ਮੇਲਾ ਲੰਘ ਨਾ ਜਾਵੇ ਮਿੱਤਰਾ, ਜਦ ਪਿੰਡ ਦਾ ਮੇਲਾ ਹੁੰਦਾ ਥੋੜੀ ਟੈਨਸ਼ਨ ਵੀ ਹੁੰਦੀ ਆ। ਲਓ ਭੋਲਾ ਭੋਲਾ ਹੋ ਗਿਆ ਮੂਹਰੇ ਸਾਹਮਣੇ। ਚਾਰ ਜਾਫੀਆਂ ਦੇ ਵਿੱਚ ਬੋਲਿਆ ਧਾਵਾ ਤੇ ਬੋਲ ਭਰਾ ਦੇ ਹੋਣਗੇ।
ਆਓ ਦੇਖਾਂਗੇ ਸਾਹਮਣੇ ਮੇਰੇ ਮਿੱਤਰੋ ਕਬੱਡੀ ਪੈ ਗਈ ਹੈ। ਇਹ ਮਾਣੇ ਕੇ ਪਿੰਡ ਵਾਲਾ ਹੈ। ਉਧਰ ਸਰਦਾਰ ਮਨਜੀਤ ਸਿੰਘ ਜੀ ਤੂਤ ਪਿੰਡ ਵਾਲੇ ਸਰਪੰਚ ਸਾਹਿਬ ਆਏ ਹੋਏ ਹੈ। ਅਭੀ ਸਰਪੰਚ ਸਾਹਿਬ ਵੱਲੋਂ ਧੰਨਵਾਦ ਹੈ। ਸਰਦਾਰਾਂ ਦਾ ਸੁਪੁੱਤਰ ਮੇਰੇ ਮਿੱਤਰੋ ਸਰਦਾਰ ਮਨਜੀਤ ਸਿੰਘ ਸਰਪੰਚ ਸਾਹਿਬ ਆਏ ਹੋਏ ਹੈ, ਦਿਲੋਂ ਧੰਨਵਾਦ ਹੈ। ਤੇ ਅਲਗੋਂ ਸਾਹਿਬ ਦਾ ਮੈਂ ਦਿਲੋਂ ਧੰਨਵਾਦ ਕਰੂੰਗਾ, ਆਪਣੇ ਸਾਥੀਆਂ ਸਮੇਤ ਪੁੱਜੇ ਹੋਇਆ ਹੈ। ਆਓ ਦੇਖਾਂਗੇ ਸਾਹਮਣੇ ਪੈਂਦੀਆਂ ਕਬੱਡੀਆਂ। ਐਸੇ ਪਿੰਡ ਵਾਲਾ ਪਹਿਲਾ ਜੱਫਾ ਪੰਜ ਸੌ ਦਾ ਲੱਗਣ ਜਾ ਰਿਹਾ ਹੈ, ਪਰ ਦੇਖਾਂਗੇ ਸਾਹਮਣੇ ਗੱਲ ਉਹ ਦੁਨੀਆ ਦਾ ਮੇਰੇ ਮਿੱਤਰੋ ਸਟਾਰ ਬਣ ਜਾਂਦਾ ਹੈ।
ਆਓ ਸਟਾਰ ਬਣ ਜਾਂਦਾ। ਹੈਪੀ ਦੀ ਕਬੱਡੀ ਪੈ ਗਈ ਇੱਧਰ।
ਜੱਗੇ ਦੇ ਭਰਾ ਆਏ ਆ, ਜੱਗੇ ਦੇ ਨਾਂ ਤੇ ਬਹੁਤ ਸਾਰਾ ਪਿਆਰ ਦਿੱਤਾ ਹੈ। ਲੱਖਾ ਸਿੰਘ ਵਾੜਾ ਤੇਲੀਆਂ ਦਾ ਤੇ ਨਾਲ ਗਿੰਦਾ ਸਿੰਘ ਵਾੜਾ ਤੇਲੀਆਂ ਦਾ ਤੇ ਨਾਲ ਡਾਕਟਰ ਹਰਚੰਦ, ਬੜੇ ਪਿਆਰੇ ਵੀਰ ਆਏ ਹੋਏ ਆ। ਲਓ ਖੇਡ ਦੇ ਮੈਦਾਨ ਦੇ ਵਿੱਚ ਇਧਰ ਟੌਪ ਦਾ ਜੱਫਾ ਲਾ ਦਿੱਤਾ ਸੱਤੂ ਮਾਣੇਕਿਆਂ ਦੀ ਧਰਤੀ ਦਾ। ਰੇਡਾਂ ਦੀਆਂ ਗੱਲਾਂ, ਉਹ ਮੁੰਡਿਆਂ ਦੇ ਇੱਕੋ ਜਿਹੇ ਕੱਦ, ਭੁਲੇਖੇ ਜੇ ਪੈਂਦੇ ਐ, ਭੁਲੇਖੇ ਜੇ ਪੈਂਦੇ ਐ। ਸਾਹਮਣੇ ਪਈ ਕਬੱਡੀ ਤੇ ਬੋਲ ਮੇਰੇ ਵੀਰ ਦੇ।
ਆਓ ਦੇਖਾਂਗੇ ਸਾਹਮਣੇ ਪੈਂਦੀਆਂ ਕਬੱਡੀਆਂ, ਮੁੰਡਾ ਝੂਲ ਝੂਲ ਤੁਰਦਾ ਜਿੱਦਾਂ ਰਾਵੀ ਵਗਦੀ ਹੈ ਮੇਰੇ ਵੀਰੋ। ਆਓ ਦੇਖਾਂਗੇ ਸਾਹਮਣੇ ਮੁੰਡੇ ਨੇ ਬਾਹਾਂ ਖਿਲਾਰੀਆਂ ਹੋਈਆਂ, ਤੀਹਾਂ ਸਕਿੰਟਾਂ ਦੀ ਕਬੱਡੀ ਹੈ ਤੇ ਤੀਹਾਂ ਸਕਿੰਟਾਂ ਦੇ ਵਿੱਚ ਨਿਬੇੜੇ ਹੋ ਜਾਣੇ ਆ ਮੇਰੇ ਵੀਰੋ। ਉਹ ਬੱਲੇ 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 ਹੋਈ ਪਈ ਹੈ। ਗੁਰਾਂ ਦੀ ਸਿੱਖੀ ਦਾ ਸਰਦਾਰ ਸੰਘਰਸ਼ ਆਓ ਯਤਨ ਕਰਦਾ। ਕੋਠੀ ਪਿੰਡ ਹੈ, ਜੱਗੇ ਦਾ ਪਿੰਡ ਹੈ। ਆਓ ਦਿਲੋਂ ਦੁਆਵਾਂ ਨੇ ਮੇਰੇ ਵੀਰੋ ਹੈਪੀ ਹੋਣਾ ਦੇ ਲਈ। ਉਧਰ ਸਾਡਾ ਹੈਪੀ ਛਾਟੇ ਵਾਲਾ ਇੰਗਲੈਂਡ ਵਸ ਗਿਆ, ਫੁੰਨੀ ਪਹਿਲਵਾਨ ਹੋਣਾ ਨਾਲ ਪਿਆਰ ਹੈ, ਬਗੇਲ ਯੂ ਐਸ ਏ ਨਾਲ ਪਿਆਰ ਹੈ ਮੇਰੇ ਵੀਰੋ। ਦਿਲੋਂ ਦੁਆਵਾਂ ਨੇ ਵੱਡੀ ਲੱਧੂ ਵਾਲੇ ਦੇ ਵਿੱਚ ਦੂਜਾ ਜੰਮ ਪਿਆ ਹੈ।
ਆਓ ਦੂਜਾ ਜੰਮ ਪਿਆ, ਪ੍ਰੀਤ ਦੇ ਵੀ ਚਰਚੇ ਤੇ ਐਸ ਪ੍ਰੀਤ ਦੇ ਵੀ ਚਰਚੇ ਹੋ ਜਾਣੇ ਐ। ਲਓ ਕਹਿੰਦੇ ਪੰਡਤ ਨੇ ਕਬੱਡੀ ਪਾਈ ਹੋਈ ਐ। ਆਓ ਸਾਹਮਣੇ ਕਹਿੰਦੇ ਸ਼ਾਲੂ ਆਹ ਹੈ, ਸ਼ਾਲੂ ਕਹਿੰਦੇ ਮਾਣੇ ਕੇ ਪਿੰਡ ਵਾਲਾ ਸ਼ਾਲੂ। ਪੰਡਤ ਨੂੰ ਫੜਨਾ ਬੜਾ ਔਖਾ, ਉਹ ਜ਼ੋਰ ਲਾਉਣਾ ਪੈਣਾ ਮਿੱਤਰਾ, ਲਾ ਦੇ ਜ਼ੋਰ ਥੋੜਾ ਜਿਹਾ ਹੋਰ, ਨਾ ਪੈ ਜੀ ਕਮਜ਼ੋਰ, ਉਹ ਲਾ ਦੇ ਮਿੱਤਰਾ ਜ਼ੋਰ। ਲਓ ਸਾਹਮਣੇ ਲੱਗਦਾ ਹੋਇਆ ਜ਼ੋਰ, ਉਹ ਪਰ ਕੀ ਬਣਦਾ ਸਾਹਮਣੇ ਪੰਡਤ ਭੱਜੂ ਜਾਂ ਜੱਫਾ ਲੱਗੂ। ਆਪਣਾ ਵਾਰਾ ਤੇਲੀਆਂ ਦਾ ਤੇ ਨਾਲ ਗਿੰਦਾ ਵਾਰਾ ਤੇਲੀਆਂ ਦਾ ਤੇ ਡਾਕਟਰ ਹਰਚੰਦ ਸਿੰਘ ਭਰਾ ਜੱਗੇ ਦੇ ਉੱਤੋਂ ਜਾਨ ਮਾਰਦੇ ਆ। ਪਈ ਕਬੱਡੀ ਤੇ ਬੋਲ ਸਾਡੇ ਭਰਾ ਦੇ।
ਆਓ ਦੇਖਾਂਗੇ ਸਾਹਮਣੇ ਮੇਰੇ ਮਿੱਤਰੋ ਸੇਵਕ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਦੇ ਚੜੇ ਤਿਆਰ ਨੇ। ਆਓ ਲੈ ਵੀ ਜੈਦੀਪ ਤਿਆਰ, ਪਰ ਕਹਿੰਦੇ ਸੇਵਕ ਹੈ ਤਲਵੰਡੀ ਵਾਲਾ ਹੈ, ਇਹਦੇ ਆਉਣ ਤੇ ਦੁਨੀਆ ਦਾ ਸਟਾਰ ਬਣ ਜਾਵੇਗਾ। ਆਓ ਕਹਿੰਦੇ ਮੁੰਡੇ ਦੀ ਨਿਮਰਤਾ ਬਹੁਤ ਹੈ, ਬੜੀ ਨਿਮਰਤਾ ਨਾਲ ਕਬੱਡੀ ਪਾਉਂਦਾ ਸੇਵਕ ਤਲਵੰਡੀ ਵਾਲਾ ਹੈ। ਉਧਰ ਬਾਬਾ ਮੇਜਰ ਸਿੰਘ ਜੀ ਅਲਗੋਂ ਕੋਠੀ ਵਾਲੇ ਬਹੁਤ ਵੱਡੇ ਪਿਆਰ ਨਾਲ ਬੋਲਾਂ ਲਈ ਦੇ ਕੇ ਗਏ ਹੈ। ਕਲੀ ਸੰਧੂਆ ਗੱਲ।
ਓ ਗੱਲਾਂ ਕਹਿੰਦੇ ਟਿਕਾਣੇ ਲੱਗ ਗਈਆਂ। ਲਓ ਸਾਹਮਣੇ ਕਹਿੰਦੇ ਸੱਤੂ ਆ ਮਾਣੇ ਕੇ ਪਿੰਡ ਵਾਲਾ। ਇਸ ਮੁੰਡੇ ਨੇ ਵੀ ਕਹਿੰਦੇ ਕਬੱਡੀ ਦੀਆਂ ਬਰੀਕੀਆਂ ਬਲਕਾਰੇ ਬੰਨ ਤੋਂ ਸਿੱਖੀਆਂ ਹੋਈਆਂ ਤੇ ਬਲਕਾਰੇ ਬੰਨ ਦੇ ਚੇਲੇ ਉਹ ਚੰਡੇ ਜਾਂਦੇ ਆ, ਇਹ ਹਾਰਾ ਨਹੀਂ ਮੰਨਦੇ। ਲਓ ਸਾਹਮਣੇ ਕਹਿੰਦੇ ਮੁੰਡਾ ਮਸਤ ਕਰੀਆ, ਉਹ ਲਾ ਟੌਪ ਦਾ ਜੱਫਾ, ਬੱਲੇ ਬੱਲੇ ਕਰਾ। ਬੋਰਡ ਦੇ ਪ੍ਰਧਾਨ ਸਰਦਾਰ ਕਰਮਜੀਤ ਸਿੰਘ ਆੜਤੀਆ ਸਾਹਿਬ, ਨਾਲ ਜਗਤਾਰ ਸਿੰਘ ਕਮੇਟੀ ਮੈਂਬਰ ਤੇ ਸੋਨਾ ਸਾਡਾ ਵੀਰ ਤੇ ਨਾਲ ਹਰਮਨ ਸਾਡਾ ਵੀਰ ਅਲਗੋਂ, ਸਾਰੇ ਭਰਾਵਾਂ ਦਾ ਧੰਨਵਾਦ ਤੇ ਬਾਬਾ ਮੇਜਰ ਸਿੰਘ ਜੀ ਬਹੁਤ ਸਾਰਾ ਪਿਆਰ ਦਿੱਤਾ। ਉਧਰ ਭੋਲਾ ਕਹਿੰਦੇ ਅਲਗੋਂ ਵਾਲਾ, ਬਹੁਤ ਪਰ ਕੀਤੀ ਹੋਈ ਟਰਾਈ ਹੈ ਪੁਆਇੰਟ ਜੇ। ਇੱਧਰ ਵੱਡਾ ਧੰਨਵਾਦ ਸ਼ਿੰਦਾ ਸਾਡਾ ਵੀਰ ਵਾੜਾ ਤੇਲੀਆਂ ਦਾ, ਡਾਕਟਰ ਹਰਚੰਦ ਭਰਾਵਾਂ ਦਾ ਧੰਨਵਾਦ। ਲਓ ਸਾਹਮਣੇ ਹੈਪੀ ਨੇ ਕਬੱਡੀ ਪਾ ਦਿੱਤੀ, ਇੱਕ ਹੈਪੀ ਲੱਧੂ ਵਾਲਾ ਤੇ ਇੱਕ ਹੈਪੀ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਜ਼ੋਰ ਅਜਮਾਈ ਕਰਦਾ ਪਿਆ। ਲਓ ਸਾਹਮਣੇ ਕਹਿੰਦੇ ਜੈ।
ਮੈਂ ਦਿਲੋਂ ਧੰਨਵਾਦ ਕਰੂੰਗਾ। ਮਹਾਂਪੁਰਸ਼ਾਂ ਨੇ ਵੱਡੇ ਪਿਆਰ ਦਿੱਤੇ ਆ ਬਾਬਾ ਮੇਜਰ ਸਿੰਘ ਜੀ। ਜਦੋਂ ਤੋਂ ਮੇਲਾ ਮੇਰੇ ਮਿੱਤਰੋ ਮਨਾਉਣਾ ਸ਼ੁਰੂ ਕੀਤਾ ਤੇ ਗਾਇਕ ਦੀ ਸੇਵਾ ਜਿਹੜੇ ਮਹਾਂਪੁਰਸ਼ਾਂ ਵੱਲੋਂ ਹੁੰਦੀ ਹੈ, ਵੱਡੇ ਪਿਆਰ ਦਿੱਤੇ ਹੈ, ਦਿਲੋਂ ਧੰਨਵਾਦ ਹੈ ਆੜਤੀਆ ਸਾਹਿਬ ਦਾ। ਆਓ ਪੈ ਗਈ ਆ ਕਬੱਡੀ ਮੇਰੇ ਵੀਰੋ, ਬਾੜੇ ਕੇ ਪਿੰਡਾ ਕਹਿੰਦੇ ਸ਼ਾਲੂ ਦਾ, ਆਓ ਮੁੰਡਾ ਕਹਿੰਦੇ ਓਏ ਸਿਰੇ ਸਿਰੇ ਦੇ ਜਾਫੀ ਰੇਡਰਾਂ ਨੂੰ ਫੜੀ।
ਕਬੱਡੀ ਕਹਿੰਦੇ ਬਲਰਾਜ ਭੂਰੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਫੇਰ ਕਬੱਡੀ ਪਾਉਣ ਲਈ ਅੱਗੇ ਵਧਿਆ। ਚਾਰ ਜਾਫੀਆਂ ਤੇ ਕੀਤਾ ਹੋਇਆ ਅਟੈਕ ਬਲਰਾਜ, ਉਹ ਵੇਖ ਕਿਹੜਾ ਮੁੰਡਾ ਤੇਰੇ ਹਾਣ ਦਾ। ਲਓ ਮੁੰਡੇ ਸਾਰੇ ਕੋਠਿਆਂ ਜਿੱਡੇ ਐ। ਉਹ ਸਰਕਾਰੀ ਸਕੂਲ ਮੰਡੀ ਪ੍ਰਧਾਨ ਆੜਤੀਆ ਸਾਹਿਬ ਪੰਜਾਬੀ ਬੋਲਣ ਬਹੁਤ ਸਾਰਾ ਪਿਆਰ ਲੱਭਾ ਆ ਗਿਆ ਕਹਿੰਦੇ ਕਾਲੇ ਕੇ ਦੀ ਧਰਤੀ ਦਾ।
ਆਓ ਕਾਲੇ ਕੇ ਪਿੰਡ ਹੈ ਮੇਰੇ ਮਿੱਤਰੋ, ਭਿੱਖੀ ਪਿੰਡ ਤੋਂ ਜਦੋਂ ਪੱਟੀ ਮੋੜ ਨੂੰ ਜਾਈਦਾ, ਆਓ ਕਾਲੇ ਕੇ ਪਿੰਡ ਪਹਿਲੀਆਂ ਦੇ ਵਿੱਚ ਆਉਂਦਾ, ਉਸੇ ਪਿੰਡ ਵਾਲਾ ਏ ਮੁੰਡਾ ਕਾਲੇ ਕੇ। ਮੁੰਡਾ ਤੁਰਦਾ ਏ, ਆਓ ਤੁਰਦਾ ਕਹਿੰਦੇ ਮੜਕ ਦੇ ਨਾਲ, ਮੁੰਡਾ ਤੁਰਦਾ ਤੇ ਤੁਰਦਾ ਮੜਕ ਦੇ ਨਾਲ। ਬਲਕਾਰੇ ਉਸਤਾਦ ਦੇ ਚੇਲੇ ਐ। ਆਓ ਜੱਗਾ ਕਹਿੰਦੇ ਅੱਜ ਖੇਡਦਾ ਚੌੜੇ ਮਗਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਵੱਡਾ ਮੱਲ ਸਾਡੀ ਖੇਡ ਕਬੱਡੀ ਦਾ। ਬਾਬਾ ਬੀੜ ਸਾਹਿਬ ਜਦੋਂ ਵੱਡਾ ਕਬੱਡੀ ਕੱਪ ਹੋਇਆ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਟਰੈਕਟਰ ਜਿੱਤ ਕੇ ਅਲਗੋਂ ਕੋਠੀ ਵਿੱਚ ਵਾੜਿਆ ਮੇਰੇ ਵੀਰੋ। ਵਾਪਸ ਹੈ। ਆਓ ਦੇਖਾਂਗੇ ਸਾਹਮਣੇ ਪੈਂਦੀ ਹੈ ਕਬੱਡੀ, ਬਾਬਾ ਮੇਜਰ ਸਿੰਘ ਜੀ ਬੈਠੇ ਹੋਏ ਆ, ਦਿਲੋਂ ਧੰਨਵਾਦ।
ਆਓ ਦਿਲੋਂ ਧੰਨਵਾਦ ਉਧਰ ਸਾਡੇ ਸਰਪੰਚ ਸਾਹਿਬ ਤੂਤ ਪਿੰਡ ਵਾਲੇ ਜੀ ਦੀ ਯਾਰੀ ਕਹਿੰਦੇ ਬਲਕਾਰੇ ਬੰਨ ਦੇ ਨਾਲ ਹੈ, ਕਿਉਂਕਿ ਨਾਮ ਇਲਾਕਾ ਜਾਣਦਾ ਹੈ। ਲਓ ਪਈ ਹੋਈ ਕਬੱਡੀ ਹੈ। ਇਹ ਸੱਤੂ ਹੈ ਕਹਿੰਦੇ ਮਾਣੇਗੇ ਪਿੰਡ ਵਾਲਾ ਕਿ ਮੁਰਕੋ ਮੁਰਕੀ ਹੋ ਗਿਆ ਏ। ਜੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਲਲਕਾਰੇ ਤਾਂ ਵੱਜਦੇ ਆ। ਕਹਿੰਦੇ ਜੈ ਦੀਪ ਮਸਤਗੜ੍ਹ ਦੀ ਧਰਤੀ ਦਾ, ਉਹ ਕੱਸ ਗਿਆ ਚੂੜੀਆਂ, ਕੱਸ ਗਿਆ ਚੂੜੀਆਂ, ਕੱਸ ਗਿਆ ਚੂੜੀਆਂ, ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਓਏ ਮੇਲਾ ਬਣ ਗਿਆ। ਇਹ ਜੈਦੀਪ ਹੈ ਮੇਰੇ ਮਿੱਤਰੋ ਵਾਸਤੇ। ਆਵੇ ਮਨਜੀਤ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਤੂੰ ਤਾਂ ਪਿੰਡ ਵਾਲੇ ਵੀ ਪੰਜ ਸੌ ਦੇ ਦਿਆਂਗੇ। ਦਿਲੋਂ ਧੰਨਵਾਦ, ਆਓ ਦਿਲੋਂ ਸਤਿਕਾਰ ਹੈ ਮੇਰੇ ਵੀਰੋ।
ਓ ਦਿਲੋਂ ਸਤਿਕਾਰ ਇਧਰ ਭੋਲਿਆ ਤੇਰਾ ਹਰ ਜੱਫਾ ਪੰਜ ਸੌ ਦਾ ਹੈ, ਲੱਖਾਂ ਵਾਰਾ ਤੇਲੀਆਂ ਦਾ, ਡਾਕਟਰ ਹਰਚੰਦ ਤੇ ਸ਼ਿੰਦਾ ਵਾਰਾ ਤੇਲੀਆਂ ਦਾ, ਇਹਨਾਂ ਪੰਜ ਸੌ ਦੇ ਦਿਆਂਗੇ। ਸਰਪੰਚ ਮਨਜੀਤ ਸਿੰਘ ਤੂਤ ਪਿੰਡ ਵਾਲੇ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ। ਲਓ ਕਹਿੰਦੇ ਹੈਪੀ ਨੇ ਕਬੱਡੀ ਪਾਈ ਹੋਈ ਹੈ, ਚਾਰ ਨੇ, ਚਾਰੇ ਤਿਆਰ ਨੇ, ਵੇਖਦੇ ਹੁਣ ਕਿਹੜਾ ਜਾਫੀ ਹੈਪੀ ਨੂੰ ਫੜਦਾ ਹੈ, ਪਰ ਸਾਹਮਣੇ ਕਹਿੰਦੇ ਕੀਤੀ ਹੋਈ।
ਹੈ ਰਾਦਾ ਤੇ ਕਹਿਣ ਨਾਲ ਨੂੰ ਸ਼ਾਲੂ ਤਿਆਰ ਬਰ ਤਿਆਰ ਹੈ ਕਿ ਚੰਗੀਆਂ ਸੋਚ ਵਿਚਾਰਾਂ ਨਾ ਕਦੇ ਮਿਲਦੀਆਂ ਵਿੱਚ ਬਾਜ਼ਾਰਾਂ, ਤਿੱਲੇ ਦੀ ਜੁੱਤੀ ਦੇ ਵਿੱਚ ਤਾਰਾਂ ਕੋਚੀ ਮੇਖਾਂ ਲਾਈ ਜਾਂਦੇ ਨੇ, ਚੰਗੇ ਕੋਚ ਸਿਆਣੇ ਮਾਪੇ ਜਿਉਣ ਦਾ ਢੰਗ ਸਿਖਾਈ ਨੂੰ ਕਹਿੰਦੇ ਮੇਰੇ ਮਿੱਤਰੋ ਟਾਰੀ ਏਰੀਆ ਦੇ ਵਿੱਚ, ਚਾਰ ਨੂੰ ਧੱਤਲ, ਪੰਜ ਨੂੰ ਬਰਾੜ, ਛੇ ਨੂੰ ਕਹਿੰਦੇ ਮੰਨਣ ਦੇ ਵਿੱਚ ਹੈ, ਅੱਠ ਨੂੰ ਡੰਡੇ ਹੈ, ਨੌ ਨੂੰ ਵਰਪਾਲ, ਦਸ ਨੂੰ ਪਤਾਪੁਰ ਤੇ ਗਿਆਰਾਂ ਨੂੰ ਵੱਡਾ ਮੇਲਾ ਨੇਸ਼ਟੇ ਤੇ ਬਾਰਾਂ ਤੇ ਤੇਰਾਂ ਨੂੰ ਲਾਲੂ ਘੁੰਮਣ ਦੇ ਵਿੱਚ ਵੱਡਾ ਮੇਲਾ ਹੋਣਾ ਹੈ। ਚੌਦਾਂ ਨੂੰ ਬਾਠਾਂ ਵਿੱਚ, ਪੰਦਰਾਂ ਨੂੰ ਕਹਿੰਦੇ ਪਡੋਰੀ ਰਵਾਣੇ, ਸੋਲਾਂ ਨੂੰ ਕਹਿੰਦੇ ਕੰਦੋ ਵਾਲੀ। ਪਰ ਆਹ ਦੇਖਾਂਗੇ ਸਾਹਮਣੇ ਉਹ ਮਾਝੀ ਵਾਲਿਓ ਉਹਦਾ ਸਵਾਦ ਤੇ ਤਾੜੀ।
ਕਹਿੰਦੇ ਸ਼ੇਖ ਚੱਕ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਅਠਾਰਾਂ ਨੂੰ ਰਸੂਲਪੁਰ ਵੱਡੀਆਂ ਰੌਣਕਾਂ ਹੋਣਗੀਆਂ। ਔਰ ਮੇਲਿਆਂ ਦੀਆਂ ਤਰੀਕਾਂ ਹੁਣ ਮੁੱਕ ਰਹੀਆਂ ਨਹੀਂ ਹੈ। ਮਾਝੇ ਦੀ ਕਬੱਡੀ ਦਾ ਜਿਹੜਾ ਸੀਜ਼ਨ ਸ਼ੁਰੂ ਹੋ ਗਿਆ ਹੈ, ਆ ਜਿਹੜੇ ਤਿੰਨ ਚਾਰ ਮਹੀਨੇ ਹੈ ਇਹ ਕਬੱਡੀ ਦਾ ਸੀਜ਼ਨ ਟੌਪ ਤੇ ਚੱਲਣਾ। ਲਓ ਖੇਡ ਦੇ ਮੈਦਾਨ ਦੇ ਵਿੱਚ ਭੋਲੇ ਨੇ ਟਰਾਈ ਕੀਤੀ, ਪਰ ਦੂਸਰਾ ਭੋਲਾ ਮਾਣੇਕੇ ਵਾਲਾ। ਇਹ ਪੁਆਇੰਟ ਜਿਹੜਾ ਹੈ ਲੱਭੇ ਦੇ ਖਾਤੇ ਚਾਰ ਦਿਓ। ਆ ਕਹਿੰਦੇ ਕਬੱਡੀ ਸੱਤੂ ਨੇ ਪਾ ਦਿੱਤੀ ਹੈ। ਇਹਦਾ ਪਿੰਡ ਵੀ ਕਹਿੰਦੇ ਮਾਣੇਕੇ ਹੈ ਤੇ ਮਾਣੇਕਿਆਂ ਦੇ ਮੁੰਡਿਆਂ ਦੇ ਚਰਚੇ ਹੈ। ਲਓ ਸਾਹਮਣੇ ਪ੍ਰੀਤ, ਉਹ ਜਿਵੇਂ ਤੇਰਾ ਵੱਡਾ ਪ੍ਰੀਤ ਜੱਫੇ ਲਾਉਂਦਾ, ਉਹ ਝਲਕ ਜੀ ਵਿਖਾ ਦੇ, ਉਹ ਪ੍ਰੀਤ ਨਿੱਕਾ ਲੱਗਾ ਹੋਇਆ ਤੇ
ਆਓ ਕਹਿ ਵਿੱਚ ਪੁੱਜ ਗਿਆ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਦੁਨੀਆ ਦੇ ਵਿੱਚ ਨਾਂ ਚਮਕਾਇਆ ਭਾਈ ਲੱਧੂ ਪਿੰਡ ਦੇ ਕਹਿੰਦੇ ਪ੍ਰੀਤੇ ਨੇ। ਬਾਹ ਖੇਡ ਕਬੱਡੀ ਦਾ ਅਣਮੁੱਲਾ ਹੀਰਾ ਹੈ, ਆਹ ਕਾਲੇ ਕੇ ਪਿੰਡ ਵਾਲਾ ਹੈ। ਆਓ ਦੇਖਾਂਗੇ ਸਾਹਮਣੇ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ। ਸਾਬੀ ਬਾਗੜੀਆਂ ਦਾ ਯਾਰ ਮੇਰੇ ਵੀਰੋ, ਦਿਲੋਂ ਦਬਾਵਾਂ ਨੇ ਵੱਡੇ ਭਰਾ ਦੇ ਲਈ। ਆਓ ਸਤਿਕਾਰ ਹੈ ਵੱਡੇ ਵੀਰਾਂ ਦਾ। ਮਨਪ੍ਰੀਤ ਡੌਗ ਆਸਟ੍ਰੇਲੀਆ ਰਹਿੰਦਾ, ਕਰਨ ਹੁਣੀ ਭਰਾ ਨੇ ਸਾਡੇ। ਆਹ ਦੇਖਾਂਗੇ ਸਾਹਮਣੇ ਕਬੱਡੀ ਦੇ ਦੀਵਾਨੇ ਨੇ ਮੇਰੇ ਵੀਰੋ। ਉਹ ਬੱਲੇ ਬੱਲੇ ਹੋਈ ਪਈ ਐ।
ਓ ਬੱਲੇ ਬੱਲੇ ਹੋਈ ਪਈ ਹੈ ਸਾਹਮਣੇ। ਆਪਣੀ ਛੱਡੀ ਲਾਈਏ ਸੌ ਦੋ ਸੌ ਜੱਫਿਆਂ ਤੇ ਲੈ ਭੋਲਿਆ ਪੰਜ ਸੌ ਦਾ ਜੱਫਾ ਭਰਾ ਵਾਰਾ ਤੇਲੀਆਂ ਵਾਲੇ ਆਏ, ਲੱਖੇ ਹੁਣੀ ਆਏ ਐ। ਡਾਕਟਰ ਰਾਜਾ ਜੱਗੇ ਅਲਗੋਂ ਵਾਲੇ ਦੇ ਨਾਲ, ਜੱਗੇ ਅਲਗੋਂ ਵਾਲੇ ਦਾ ਡੈਡੀ ਸਾਹਮਣੇ ਬਾਪੂ ਦਰਬਾਰਾ ਸਿੰਘ ਵੀ ਬੈਠਾ ਹੋਇਆ, ਮਾਣ ਹੈ ਜੱਗੇ ਤੇ। ਲਓ ਸਾਹਮਣੇ ਕਬੱਡੀ ਪਈ ਹੋਈ ਹੈ। ਇਹ ਬਲਰਾਜ ਹੈ ਕਹਿੰਦੇ ਭੂੜੇ ਪਿੰਡ ਵਾਲਾ। ਚਾਰ ਜਾਫੀਆਂ ਦੇ ਵਿੱਚੋਂ ਬਲਰਾਜ ਨੂੰ ਕੌਣ ਰੋਕੂ? ਗੱਲ ਸਮੇਂ ਤੇ ਹੈ, ਗੱਲ ਸਮੇਂ ਤੇ ਬੀਤਦਾ ਹੋਇਆ ਸਮਾਂ। ਲਓ ਸਾਹਮਣੇ ਮੇਰੇ ਖਿਆਲ ਦੇ ਨਾਲ ਲੱਭਾ ਕਹਿੰਦੇ ਕਾਲੇ ਕੇ ਪਿੰਡ ਵਾਲਾ, ਜਿਹਨੇ ਵੱਧ ਕੇ ਕਬੱਡੀ ਪਾਈ ਹੋਈ ਹੈ।
ਆਓ ਕਹਿੰਦੇ ਕਾਲੇ ਕੇ ਪਿੰਡ ਉਹ ਲੱਭਾ ਲੱਭਾ ਕਹਿੰਦੀ ਦੁਨੀਆ ਤੇ ਕਹਿਣ ਲਾਦੀ ਆ ਮੱਲ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਨੇ। ਬਾਬਾ ਮੇਜਰ ਸਿੰਘ ਜੀ ਬੈਠੇ ਹੋਏ ਆ, ਵੱਡਾ ਪਿਆਰ ਦਿੱਤਾ ਇਹਨਾਂ ਬੋਲਾਂ ਦੇ ਲਈ। ਕਰਮ ਸਿੰਘ ਜੀ ਆਰਦੀ ਸਾਹਿਬ ਦਾ ਧੰਨਵਾਦ। ਸੋਨੀ ਹੁਣੀ ਵੀਰ ਨੇ, ਪਰ ਆਹ ਦੇਖਾਂਗੇ ਦੇ ਵਿੱਚ ਦਿੱਤਾ ਹੈ। ਚਾਰ ਜੂਨ ਨੂੰ ਕਹਿੰਦੇ ਧੱਤਲਾਂ ਦੇ ਵਿੱਚ ਇੱਕ ਬੰਨੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਖੇਡੂਗੀ ਮੇਰੇ ਵੀਰੋ। ਪੰਜ ਨੂੰ ਵੱਡਾ ਮੇਲਾ ਹੋਣਾ ਹੈ। ਆਓ ਦੇਖਾਂਗੇ ਸਾਹਮਣੇ ਇਹ ਵੀ ਬਾਊ ਸੈਟਾ, ਆਓ ਮਹਾਨ ਕਬੱਡੀ ਖਿਡਾਰੀ ਮੁੰਡੇ ਨੇ ਪਰਨਾ ਲਿਆ ਮੇਰੇ ਮਿੱਤਰੋ, ਦਿਲੋਂ ਧੰਨਵਾਦ। ਪਰ ਆਓ ਦੇਖਾਂਗੇ ਸਾਹਮਣੇ ਕੁੱਤੀ ਆਏ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ ਹੈ। ਪੈ ਗਈ ਹੈ ਰੇਡ ਸੰਧੂਆ ਕਰੀ ਗੱਲ।
ਆਓ ਪੈ ਗਈ ਆ ਕਬੱਡੀ, ਪੈ ਗਈ ਆ, ਪੈ ਗਈ ਆ ਸਾਹਮਣੇ। ਲਓ ਮੁੰਡਾ ਕਹਿੰਦੇ ਅਲਗੋਂ ਵਾਲੇ ਨੇ ਪਾਈ ਹੋਈ ਕਬੱਡੀ ਸਾਹਮਣੇ। ਆ ਕਹਿੰਦੇ ਉਹ ਕਬੱਡੀ।
ਦਾ ਫਾੜਕ ਜਾਫੀ, ਇਹਨੂੰ ਜਤਿੰਦਰ ਕਹਿੰਦੇ ਆ, ਜਤਿੰਦਰ ਕਹਿੰਦੇ ਆ। ਤੇ ਸਾਹਮਣੇ ਔਰ ਰੇਡਰ ਛੁੱਟ ਕੇ ਆ ਗਿਆ। ਇਹ ਉਨੱਤੀ ਹੋਣਾ ਆ। ਕਹਿੰਦੇ ਮੁੰਡਾ ਹੈਪੀ ਜੀ ਨੇ ਅੱਜ ਵਧੀਆ ਕਬੱਡੀਆਂ ਪਾਈਆਂ। ਜਿਹੜੇ ਜਿਹੜੇ ਹੈਪੀ ਦੀ ਖੇਡ ਨੂੰ ਪਿਆਰ ਦਿੰਦੇ ਆ, ਮਾਣ ਕਰਦੇ ਹੈਪੀ ਦੀਆਂ ਕਬੱਡੀਆਂ ਤੇ, ਉਹ ਤਾੜੀ ਹੈਪੀ ਦੇ ਨਾਂ ਤੇ ਇੱਕ ਵਾਰੀ ਜ਼ੋਰ ਦੇ ਨਹੀਂ ਲਾ ਦਿਓ। ਧੰਨਵਾਦ ਤੁਹਾਡਾ ਵੀਰੋ। ਲੋ ਕਬੱਡੀ ਪਈ ਹੋਈ ਸਾਹਮਣੇ, ਇੱਕੋ ਜੇ ਸਰੀਰ ਜਾਏ ਦੀਪ, ਇਹ ਮਸਤਗੜ੍ਹ ਵਾਲਾ, ਇਹ ਵੀ ਨਹੀਂ ਸੁੱਕਾ ਜਾਣ ਦਿੰਦਾ। ਸੁੱਕਾ ਅਲਗੋਂ ਵਾਲੇ ਦਾ ਚੇਲਾ ਹੈ, ਮੁੰਡੇ ਨੇ ਸਮਾਂ ਬਣਾ ਦੇਣਾ ਹੈ। ਔਰ ਜੱਗੇ ਅਲਗੋਂ ਵਾਂਗ ਕਿਤੇ ਸਮੇਂ ਕਰਾ ਸਮੇਂ ਦੇ ਵਿੱਚ ਚਰਚੇ ਕਰਾ ਦੇਣੇ ਆ। ਆਓ ਸਾਹਮਣੇ ਕਹਿੰਦੇ ਭੋਲਾ।
ਦੇਖਾਂਗੇ ਸਾਹਮਣੇ ਬਲਰਾਜ ਮੇਰੇ ਵੀਡੀਓ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਛੰਨਾ ਵਾਲਾ ਸੋਨੀ ਬੜੇ ਘੱਟ ਸਮੇਂ ਦੇ ਵਿੱਚ ਆਓ ਵੱਡਾ ਨਾਮ ਬਣਾ ਗਿਆ, ਵੱਡਾ ਭਰਾ ਸਾਡਾ ਦਿਲੋਂ ਦਬਾਵਾ ਨੇ। ਲੈ ਵੀ ਸੋਨੀ, ਆਓ ਜੁੜਿਆ ਰਹੀ, ਇਹ ਕਬੱਡੀ ਆ, ਆਓ ਗਰੀਬੀ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੀ ਹੈ। ਆਹ ਦੇਖਾਂਗੇ ਸਾਹਮਣੇ ਮੇਰੇ ਵੀਡੀਓ ਬਲਰਾਜ ਕਹਿੰਦੇ
ਅੰਕ ਦਾ ਵਾਅਦਾ ਕਰ ਦਿੱਤਾ ਹੈ। ਭੋਲੇ ਅਲਗੋਂ ਵਾਲਿਆ ਤੇ ਵੱਡੇ ਐਲਾਨ ਹੋ ਗਏ ਆ। ਸਰਪੰਚ ਮਨਜੀਤ ਤੂਤ ਪਿੰਡ ਵਾਲੇ ਨੇ ਇੱਕ ਹਜ਼ਾਰ ਤੇਰੇ ਲਈ ਹੋਰ ਪਲੱਸ ਕਰ ਦਿੱਤਾ, ਪੰਦਰਾਂ ਸੌ ਦਾ ਜੱਫਾ ਹੋ ਗਿਆ। ਵਾਲਾ ਤੇਲੀਆਂ ਦੇ ਭਰਾਵਾਂ ਨੇ ਵੀ ਪੰਜ ਸੌ ਲਾਇਆ ਤੇ ਸਰਪੰਚ ਮਨਜੀਤ ਨੇ ਉਹ ਇੱਕ ਹਜ਼ਾਰ ਲਵਾ ਦਿੱਤਾ। ਭੋਲਿਆ, ਹੁਣ ਤਾਂ ਕੋਈ ਕਸਰ ਬਾਕੀ। ਪਿੰਡ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਕਿ ਤੰਦਰੁਸਤੀਆਂ ਰੱਖੇ ਮਾਲਕ, ਕੁਝ ਨੇ ਪੈਸੇ ਧੇਲੇ, ਮਰਦਾਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ, ਉਹ ਮਰਦਾਂ ਉੱਤੇ ਆਉਂਦੇ ਰਹਿੰਦੇ।
ਔਖੇ ਸੌਖੇ ਵੇਲੇ ਮਰਦਾਂ ਉੱਤੇ ਆਉਂਦੇ ਰਹਿੰਦੇ। ਓਏ ਔਖੇ ਸੌਖੇ ਵੇਲੇ, ਇਹ ਮਾਣੇ ਕੇ ਪਿੰਡ ਵਾਲਾ ਮਾਰ ਕੇ ਦੱਸੇ।
ਓ ਲਖਬੀਰ, ਤਾੜੀਆਂ ਵੱਜ ਗਈਆਂ, ਤਾੜੀਆਂ ਵੱਜ ਗਈਆਂ ਉਧਰੋਂ। ਨੌ ਕਹਿੰਦੇ ਜੂਨ ਨੂੰ ਪਿੰਡ ਝਾਮਕਿਆਂ ਦੇ ਵਿੱਚ ਵੀ ਵੱਡੀਆਂ ਰੌਣਕਾਂ ਲੱਗਣੀਆਂ, ਉੱਥੇ ਵੀ ਸਭ ਸੰਗਤ ਨੂੰ ਵੱਡੇ ਖੁੱਲੇ ਸੱਦੇ ਲਓ। ਲੱਭਾ ਕਹਿੰਦੇ ਅੱਜ ਕੱਲਾ ਕਬੱਡੀਆਂ ਪਾਈ ਜਾਂਦਾ ਕਿ ਤੇਰਾ ਇੱਕੋ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਲਓ ਸਾਹਮਣੇ ਕਹਿੰਦੇ ਮੁੰਡਾ ਮਾਣੇਕੇ ਵਾਲਾ, ਉਹ ਮਾਣੇਕੇ ਵਾਲਾ ਮੇਲਾ ਬਣ ਗਿਆ। ਤਾੜੀ।
ਦੀ ਸਰਪੰਚ ਸਾਹਿਬ ਦਾ ਧੰਨਵਾਦ ਹੈ। ਆਓ ਦੇਖਾਂਗੇ ਸਾਹਮਣੇ ਵੱਡੇ ਭਰਾ ਜੁੜੇ ਹੋਏ ਹੈ ਦਿਲੋਂ ਦਬਾਅ ਨੇ ਮੇਰੇ ਵੀਰੋ। ਮਿੰਟੂ ਹਰਦੋ ਰਤਨ ਪਿੰਡ ਵਾਲਾ ਇੰਗਲੈਂਡ ਰਹਿੰਦਾ, ਜੱਸਾ ਅਮਰੀਕਾ ਰਹਿੰਦਾ, ਬੋਬੀ ਹੁਣੀ ਭਰਾ ਨੇ। ਪਰ ਆਹ ਦੇਖਾਂਗੇ ਸਾਹਮਣੇ, ਉਹ ਬੱਲੇ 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 ਬੱਲੇ, ਆਓ ਕਬੱਡੀ ਦਾ ਸਵਾਦ ਉਹ।
ਕਿ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਉਧਰੋਂ ਮਨਜੀਤ ਸਰਪੰਚ ਤੂਤ ਸਾਹਿਬ ਨੇ ਭੋਲੇ ਨੂੰ ਇੱਕ ਹਜ਼ਾਰ ਜੱਫੇ ਤੋਂ ਬਿਨਾਂ ਹੀ ਦੇ ਦਿੱਤਾ। ਲਓ ਇਧਰ ਖੇਡ ਦੇ ਮੈਦਾਨ ਦੇ ਵਿੱਚ ਲਓ ਬਲਰਾਜ ਭੂਰੀਆਂ ਵਾਲਾ, ਆਓ ਸਾਹਮਣੇ ਨਿੱਕੇ ਪ੍ਰੀਤ ਨੇ। ਆਓ ਅਗਲੀ ਕਬੱਡੀ ਸਾਹਮਣੇ ਲੱਭੇ ਦੀ ਤੇ ਬੋਲ ਸਾਡੇ ਲਖਬੀਰ ਬੱਸ।
ਆਓ ਕਹਿੰਦੇ ਲੱਭਾ ਮੇਰੇ ਮਿੱਤਰੋ, ਲੱਭਾ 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 ਕਾਲੇ ਕੇ ਪਿੰਡ ਵਾਲਾ ਏ, ਕਬੱਡੀ ਪਾਉਣ ਲਈ ਵਧਿਆ ਹੋਇਆ ਏ। ਚਾਰ ਦੇ ਚਾਰ ਦੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਊਗਾ? ਚਾਰ ਦੇ ਚਾਰੇ ਤਿਆਰ। ਆਓ ਗੁਰਾਂ ਦੀ ਸਿੱਖੀ ਦਾ ਸਰਦਾਰ ਤੇ ਪਿੰਡ ਵਾਲਾ, ਇਹਦਾ ਮਾਣੇ ਕੇ ਪਿੰਡ ਹੈ, ਇਹ ਭੋਲੇ ਦੇ ਪਿੰਡਾਂ ਦਾ, ਇਹ ਗਵਾਂਢ ਪਿੰਡ ਹੈ ਮੇਰੇ ਮਿੱਤਰੋ। ਇੱਥੋਂ ਤੁਰੀਏ ਤੇ ਛੰਨਾ ਜਾਂਦਾ ਹੈ। ਆਓ ਸੋਨੀ ਦਾ ਪਿੰਡ ਹੈ ਵੱਡੇ ਭਰਾ ਦਾ। ਜੇ ਲਾਸਟ ਤੇ ਚੱਲੀਏ ਤੇ ਬਰਿੰਦਰ ਦਾ ਪਿੰਡ ਆਏਗਾ ਖੇਮ ਕਰਨ ਵਾਲੇ ਦਾ, ਇੱਕ ਟੌਪ ਬੁਲਾਰਾ ਮਾਝੇ ਦਾ। ਪਰ ਆਹ ਦੇਖਾਂਗੇ ਸਾਹਮਣੇ, ਓਏ ਬੱਲੇ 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 ਹੋਈ ਪਈ ਐ।
ਆਓ ਬੱਲੇ ਬੱਲੇ ਹੋਈ ਪਈ ਵਾਲਾ ਮੈਚ ਸਮਾਪਤ ਹੈ। ਸੋਨੀ ਛੰਨਾ ਵਾਲਾ ਨਿਤ ਅਪਡੇਟ ਪਾਉਂਦਾ ਹੈ। ਸੋਨੀ ਛੰਨਾ ਵਾਲਾ ਕਬੱਡੀ ਅਪਡੇਟ ਗਰੁੱਪ ਵੀ ਬਣਿਆ ਹੋਇਆ ਹੈ। ਮੁੰਡੇ ਦੀ ਬਹੁਤ ਵੱਡੀ ਸੇਵਾ ਆਉਣ ਵਾਲੇ ਸਮੇਂ ਦੇ ਵਿੱਚ।
ਸਮੇਂ ਦੇ ਵਿੱਚ ਹੋਊਗੀ ਦਿਲੋਂ ਦਬਾਵਾਂ ਨੇ। ਉਹਦੇ ਕਹਿੰਦੇ ਵੱਡਾ ਮੇਲਾ ਦਸ ਜੂਨ ਨੂੰ ਨਹਿਰ ਸ਼ਾਹ ਦੇ ਵਿੱਚ, ਜੱਸਾ ਅਮਰੀਕਾ ਵਾਲਾ ਹਰਦੋ ਰਤਨ ਪਿੰਡ ਵੱਡੇ ਭਰਾ ਦਾ ਹੈ ਤੇ ਨਾਲ ਸਾਡੇ ਵੱਡੇ ਵੀਰ ਨੇ ਮੇਰੇ ਵੀਰਿਓ ਸਾਰੇ ਜੈਪਾਲ ਹੋਣੀ, ਰਿਸ਼ਪਾਲ ਹੋਣੇ ਤੇ ਨਾਲ ਸਾਡੇ ਵੱਡੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰੂੰਗਾ। ਦਿਲੋਂ ਸਤਿਕਾਰ ਹੈ ਜੱਸਾ ਅਮਰੀਕਾ ਤੋਂ ਸਾਬੀ ਵਰਪਾਲ ਅਮਰੀਕਾ ਤੇ ਨਾਲ ਵਿੱਕੇ ਹੋਣੇ ਤੇ ਨਾਲ ਸਾਡਾ ਕਰਨਾ ਮੇਰੇ ਮਿੱਤਰੋ ਹਰਦੋ ਰਤਨ ਆਸਟ੍ਰੇਲੀਆ ਤੋਂ, ਸਾਰੇ ਭਰਾਵਾਂ ਦਾ ਧੰਨਵਾਦ। ਚੱਲਦੇ ਮੈਚ ਦੇ ਪੁਆਇੰਟ ਦੱਸੀਏ ਜੀ। ਉਧਰ ਬੇਨਤੀ ਹੈ ਵੀ ਮਸਤਗੜ੍ਹ ਦੀ ਟੀਮ ਦੇ ਪੁਆਇੰਟ ਨੇ ਉਨਤਾਲੀ ਤੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਉਨਤਾਲੀ ਤੇ ਅੱਧੇ ਨਾਲ ਜਿੱਤ ਹਾਰ ਤੇ ਜਿੱਤ ਗਈ ਅੱਧੇ ਨਾਲ ਬਲਕਾਰੇ ਉਸਤਾਦ ਦੀ ਟੀਮ ਮੇਰੇ ਵੀਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।